ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਜੰਗਲ ਦੇ ਵਿੱਚ ਇੱਕ ਸ਼ੇਰ ਜਿਹੜਾ ਨਵਾਂ ਨਵਾਂ ਰਾਜਾ ਬਣਦਾ ਆ। ਪਹਿਲਾ ਸ਼ੇਰ ਜਿਹੜਾ ਉਹ ਮਰ ਜਾਂਦਾ ਆ ਤੇ ਇਹ ਆਪਣੀ ਕਮਾਂਡ ਜਿਹੜੀ ਆ ਕੇ ਸੰਭਾਲ ਲੈਂਦਾ ਤੇ ਇਹਨੂੰ ਚਾਅ ਬੜਾ ਹੁੰਦਾ ਰਾਜਾ ਬਣਨੇ ਦਾ, ਪਰ ਇਹਨੂੰ ਕੋਈ ਬੁਲਾ ਨਹੀਂ ਰਿਹਾ। ਸਾਰੇ ਜਣੇ ਉਸ ਸ਼ੇਰ ਦੇ ਗਮ ਦੇ ਵਿੱਚ ਹੁੰਦੇ ਆ। ਇਹ ਚੌੜਾ ਹੋ ਕੇ ਘੁੰਮਦਾ ਆ। ਜਦੋਂ ਇਹਨੂੰ ਅਹਿਸਾਸ ਜਿਹਾ ਹੁੰਦਾ ਆ ਕਿ ਕੋਈ ਮੇਰੇ ਵੱਲ ਮਤਲਬ ਕਿ ਗੌਰ ਨਹੀਂ ਕਰ ਰਿਹਾ, ਫਿਰ ਇਹ ਇਕੱਲੇ ਇਕੱਲੇ ਨੂੰ ਪੁੱਛਣ ਲੱਗ ਪੈਂਦਾ ਆ। ਉੱਥੇ ਇੱਕ ਜੰਗਲੀ ਸੂਰ ਬੈਠਾ ਹੁੰਦਾ, ਉਹਨੂੰ ਜਾ ਕੇ ਪੁੱਛਦਾ ਆ ਕਿ ਜੰਗਲ ਦਾ ਰਾਜਾ ਕੌਣ ਆ? ਉਹ ਕਹਿੰਦਾ, ਜਨਾਬ ਤੁਸੀਂ। ਸ਼ੇਰ ਜਿਹੜਾ ਚੌੜਾ ਜਿਹਾ ਹੋ ਜਾਂਦਾ ਨਾ। ਮੂਹਰੇ ਇੱਕ ਹਿਰਨ ਹੁੰਦਾ ਆ, ਉਹ ਉਹਦੇ ਕੋਲ ਜਾ ਕੇ ਉਹਨੂੰ ਪੁੱਛਦਾ ਆ, ਕਹਿੰਦਾ, ਜੰਗਲ ਦਾ ਰਾਜਾ ਕੌਣ ਆ? ਕਹਿੰਦਾ, ਜਨਾਬ ਤੁਸੀਂ। ਸ਼ੇਰ ਹੋਰ ਚੌੜਾ ਹੋ ਜਾਂਦਾ। ਮੂਹਰੇ ਇੱਕ ਬਾਂਦਰ ਬੈਠਾ ਹੁੰਦਾ, ਉਹ ਆਪਣੀਆਂ ਖੇਡਾਂ ਕਰਨ ਲੱਗਾ ਹੁੰਦਾ ਦਰੱਖਤ ਦੇ ਉੱਤੇ, ਕਦੇ ਝੂਲਦਾ ਆ ਕਦੇ। ਉਹ ਕਹਿੰਦਾ, ਇੱਕ ਮਿੰਟ ਰੁਕ ਰੁਕ, ਹਾਂ, ਜੰਗਲ ਦਾ ਰਾਜਾ ਕੌਣ ਆ? ਕਹਿੰਦਾ, ਤੁਸੀਂ ਆ ਮਾਈ ਬਾਪ, ਇਸ ਵੇਲੇ ਤੁਸੀਂ ਰਾਜਾ। ਸ਼ੇਰ ਹੋਰ ਚੌੜਾ ਜਿਹਾ ਹੋ ਕੇ, ਜਿੱਦਾਂ ਬੰਦਾ ਮੁੱਛਾਂ ਨੂੰ ਵੱਟ ਦਿੰਦਾ ਹੁੰਦਾ ਨਾ, ਇੱਦਾਂ ਉਹ ਹੋਰ ਅੱਗੇ ਨੂੰ ਤੁਰਦਾ ਆ। ਮੂਹਰੇ ਹਾਥੀ ਖੜ੍ਹਾ ਹੁੰਦਾ, ਹਾਥੀ ਸਭ ਕੁਛ ਦੇਖ ਰਿਹਾ ਹੁੰਦਾ। ਹਾਥੀ ਨੂੰ ਜਾ ਕੇ ਪੁੱਛਣ ਲੱਗ ਪੈਂਦਾ ਕਿ ਜੰਗਲ ਦਾ ਰਾਜਾ ਕੌਣ ਆ? ਹਾਥੀ ਨੂੰ ਪਹਿਲਾਂ ਹੀ ਗੁੱਸਾ ਆਇਆ ਹੁੰਦਾ। ਉਹ ਉਹਨੂੰ ਸੁੰਡ ਤੋਂ ਫੜਦਾ, ਚੱਕ ਕੇ ਉੱਪਰ ਨੂੰ ਮਾਰਦਾ, ਉੱਪਰੋਂ ਥੱਲੇ ਆਉਂਦਾ, ਇੱਕ ਵਾਰੀ ਫੇਰ ਚੱਕ ਕੇ ਉੱਪਰ, ਜਾਂ ਦੋ ਤਿੰਨ ਵਾਰੀ ਸ਼ੇਰ ਨੂੰ ਜਿਹੜਾ ਉਹ ਹਾਥੀ ਇੱਦਾਂ ਹੀ ਭੁਆਟਣੀਆਂ ਜਿਹੀਆਂ ਦੇ ਕੇ ਥੱਲੇ ਸੁੱਟਦਾ ਆ ਤੇ ਉਹ ਮਿੱਟੀ ਜਿਹੀ ਝਾੜਦਾ, ਮਸੀਂ ਕਿਤੇ ਉੱਠਦਾ ਆ। ਉੱਠ ਕੇ ਹਾਥੀ ਨੂੰ ਕਹਿੰਦਾ, ਠੀਕ ਆ, ਕਹਿੰਦਾ, ਜੇ ਤੁਹਾਨੂੰ ਮੇਰੇ ਸਵਾਲ ਦਾ ਜਵਾਬ ਨਹੀਂ ਆਉਂਦਾ ਤਾਂ ਚੁੱਪ ਕਰ ਜਾਓ, ਨਾ ਦੱਸ ਦਿਓ ਵੀ ਮੈਨੂੰ ਨਹੀਂ ਆਉਂਦਾ, ਹੈ ਨਾ, ਵੀ ਇੰਨਾ ਰਿਐਕਟ ਕਰਨੇ ਦੀ, ਇੰਨਾ ਗੁੱਸਾ ਕਰਨੇ ਦੀ ਕੀ ਲੋੜ ਆ। ਸੋ ਕਹਿਣ ਦਾ ਮਤਲਬ ਵੀ ਕਈਆਂ ਨੂੰ ਆਦਤ ਹੁੰਦੀ ਆ ਇਹ ਚੀਜ਼ਾਂ ਕਰਨੇ ਦੀ। ਕੋਈ ਕਿਸੇ ਨੂੰ ਅਹੁਦਾ ਮਿਲਿਆ, ਕੋਈ ਚੀਜ਼ ਮਿਲੀ ਆ, ਕੋਈ ਸੀਟ ਮਿਲੀ ਆ, ਕੋਈ ਪਦ ਮਿਲਿਆ, ਤੇ ਅਗਲਾ ਐਵੇਂ ਹੀ ਚੌੜਾ ਜਿਹਾ ਹੋਈ ਫਿਰਦਾ ਆ ਕਿ ਅਗਲੇ ਸਾਰੇ ਮੈਨੂੰ ਸਲੂਟ ਮਾਰਨ, ਮੈਨੂੰ ਨਮਸਕਾਰ ਕਰਨ, ਮੈਨੂੰ ਬੁਲਾਉਣ, ਮੈਨੂੰ ਹੱਥ ਮਿਲਾਉਣ, ਮੇਰੇ ਗੋਡੀ ਹੱਥ ਲਾਉਣ। ਅਗਲਾ ਨਹੀਂ ਕਰਦਾ ਹੈਗਾ, ਅਗਲੇ ਦੀ ਮਰਜ਼ੀ ਆ ਨਾ। ਹੁਣ ਇਹ ਨਹੀਂ ਕਿ ਤੁਸੀਂ ਉਹ 'ਤੇ ਉਹਦਾ ਵਿਰੋਧ ਕਰਨ ਲੱਗ ਪਓ, ਹਾਲਾਂਕਿ ਤੁਹਾਡੀ ਕੋਈ ਦੁਸ਼ਮਣੀ ਨਹੀਂ ਹੁੰਦੀ ਹੈਗੀ। ਅਗਲੇ ਨੇ ਨਹੀਂ ਬੁਲਾਇਆ, ਨਹੀਂ ਬੁਲਾਇਆ। ਇੰਨਾ ਰਿਐਕਟ ਨਹੀਂ ਕਰਨਾ ਚਾਹੀਦਾ।
ਚੁੱਪ ਕਰਕੇ ਆਪਣੀ ਔਕਾਤ ਦੇ ਵਿੱਚ ਰਹਿਣਾ ਚਾਹੀਦਾ। ਔਕਾਤ ਸ਼ਬਦ ਜਿਹੜਾ ਪੰਜਾਬੀ ਦਾ ਬਹੁਤ ਹੀ ਪਿਆਰਾ ਜਿਹਾ ਸ਼ਬਦ ਹੈ। ਇਹਨੂੰ ਅਸੀਂ ਗਲਤ ਮਤਲਬ ਜਿਹੜਾ ਕੱਢ ਕੇ ਅਸੀਂ ਗਲਤ ਯੂਜ਼ ਕਰਦੇ ਹਾਂ, ਜਦ ਕਿ ਇਹ ਉਹ ਚੀਜ਼ ਆ ਜੋ ਸੱਚਾਈ ਆ, ਜੋ ਹਕੀਕਤ ਦੇ ਵਿੱਚ ਹੈਗਾ ਆ। ਕਹਿਣ ਦਾ ਮਤਲਬ ਕਿ ਜਿਵੇਂ ਕਿਸੇ ਨੇ ਕੋਈ ਇੱਕ ਕਿਤਾਬ ਪੜ੍ਹੀ ਆ, ਹੁਣ ਉਹਦੇ ਵਿੱਚੋਂ ਕਿਸੇ ਨੂੰ ਕੋਈ ਸਵਾਲ ਪੁੱਛਣਾ ਆ ਤੇ ਉਹ ਦੱਸ ਸਕਦਾ ਆ, ਉਹਦਾ ਆਨਸਰ ਦੇ ਸਕਦਾ ਆ, ਕਿਉਂਕਿ ਉਹਨੇ ਪੜ੍ਹਿਆ ਹੋਇਆ। ਅਗਰ ਉਹ ਇੱਕ ਕਿਤਾਬ ਪੜ੍ਹ ਕੇ ਕਹੇ ਕਿ ਮੈਨੂੰ 10 ਕਿਤਾਬਾਂ ਜਿੰਨਾ ਗਿਆਨ ਹੋ ਗਿਆ, ਇਹ ਫਿਰ ਔਕਾਤ ਤੋਂ ਬਾਹਰ ਵਾਲੀ ਗੱਲ ਹੁੰਦੀ ਆ। ਫਿਰ ਉਹ ਫਸੂਗਾ, ਉਲਝੂਗਾ। ਇਸ ਕਰਕੇ ਜਿੰਨਾ ਹੈਗਾ, ਜਿੰਨੇ ਜੋਗੇ ਹੈਗੇ ਆ, ਅਸੀਂ ਉਨਾ ਹੀ ਕਰੀਏ। ਜਦੋਂ ਅਸੀਂ ਔਕਾਤ ਤੋਂ ਬਾਹਰ ਹੁੰਦੇ ਹਾਂ, ਉਦੋਂ ਹੀ ਅਸੀਂ ਜਿਹੜਾ ਮਾਤ ਖਾਂਦੇ ਹਾਂ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ। ਕੋਈ ਸੀਟ ਮਿਲੀ ਆ, ਕੋਈ ਅਹੁਦਾ ਮਿਲਿਆ, ਉਨਾ ਅਸੀਂ ਕੰਮ ਕਰਦੇ ਹਾਂ, ਸਹੀ ਆ। ਜੇ ਉਹ ਤੋਂ ਜ਼ਿਆਦਾ ਕਰਦੇ ਹਾਂ, ਮਤਲਬ ਕਿ ਐਵੇਂ ਚੌੜੇ ਹੋਏ ਫਿਰਦੇ ਹੋਈਏ, ਫਿਰ ਔਕਾਤ ਤੋਂ ਬਾਹਰ ਵਾਲੀ ਗੱਲ ਹੋ ਜਾਂਦੀ ਆ। ਜੇ ਸਾਡੇ ਕੋਲ ਜਿੰਨੇ ਪੈਸੇ ਹੈਗੇ ਆ, ਅਸੀਂ ਉਸ ਹਿਸਾਬ ਨਾਲ ਖਾਣਾ ਪੀਣਾ, ਕੱਪੜੇ ਸਭ ਕੁਛ ਕਰਦੇ ਹਾਂ, ਸਹੀ ਆ। ਜੇ ਅਸੀਂ ਉਹ ਤੋਂ ਬਾਹਰ ਜਾ ਕੇ ਕਰਦੇ ਹਾਂ, ਫਿਰ ਅਸੀਂ ਕੰਗਾਲ ਹੁੰਦੇ ਹਾਂ। ਕੋਈ ਕਿਸੇ ਨੇ ਸਿੰਪਲ ਵਿਆਹ ਕੀਤਾ ਘਰ ਦੇ ਵਿੱਚ, ਕਿਉਂਕਿ ਉਹਦੀ ਉਨੀ ਹੀ ਔਕਾਤ ਸੀ, ਉਨਾ ਹੀ ਉਹ ਕਰ ਸਕਦਾ ਸੀ। ਕਿਸੇ ਨੇ ਜ਼ਿਆਦਾ ਕਰ ਲਿਆ, ਵੱਡੇ ਵੱਡੇ ਪੈਲਸ ਕੀਤੇ ਆ, ਉਹ ਉਹਦੀ ਗੁੰਜਾਇਸ਼ ਸੀਗੀ। ਹੁਣ ਜਿਹੜਾ ਛੋਟੇ ਵਾਲਾ ਆ, ਜੇ ਉਹ ਉਹਨੂੰ ਦੇਖ ਕੇ ਕਰਜ਼ਾ ਚੁੱਕ ਚੁੱਕ ਕੇ ਇੱਦਾਂ ਦੇ ਫੰਕਸ਼ਨ ਕਰੇ, ਵਿਆਹ ਕਰੇ, ਫਿਰ ਤਾਂ ਆਪਾਂ ਕਹਾਂਗੇ ਕਿ ਔਕਾਤ ਤੋਂ ਬਾਹਰ ਆ ਅਤੇ ਉਹ ਬੰਦਾ ਜਿਹੜਾ ਕਰਜ਼ਾਈ ਵੀ ਹੋਊਗਾ। ਜਿੰਨੇ ਜੋਗੇ ਹੈਗੇ ਆ, ਮਤਲਬ ਜੋ ਹੈਗਾ ਸਾਡੇ ਕੋਲ, ਪਰਮਾਤਮਾ ਨੇ ਦਿੱਤਾ, ਖੁਸ਼ ਰਹੋ ਅਤੇ ਉਹਦੇ ਵਿੱਚ ਹੀ ਆਨੰਦ। ਮਤਲਬ ਕਿ ਕਦੇ ਵੀ ਸਾਨੂੰ ਜਿਹੜਾ ਉਹ ਆਪਣੀ ਔਕਾਤ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਜਿੰਨਾ ਗਿਆਨ ਆ ਉਨਾ ਗਿਆਨ, ਜਿੰਨਾ ਸਾਡੇ ਕੋਲ ਧਨ ਆ ਉਨਾ ਖਰਚੋ, ਜੋ ਸਾਡੀ ਪਰਸਨੈਲਿਟੀ ਆ ਉਹੀ ਦਿਖਾਓ ਅਤੇ ਜਿੰਨੇ ਜੋਗੇ ਹੈਗੇ ਆ ਉਨਾ ਹੀ ਕਰਿਆ ਕਰੀਏ। ਆਪਣੀ ਜਦੋਂ ਔਕਾਤ ਤੋਂ ਬਾਹਰ ਜਾਵਾਂਗੇ, ਫਿਰ ਅਸੀਂ ਔਖੇ ਹੋਵਾਂਗੇ, ਦੁਖੀ ਹੋਵਾਂਗੇ, ਫਸਾਂਗੇ ਅਤੇ ਕੁਝ ਨਾ ਕੁਝ ਸਾਡਾ ਨੁਕਸਾਨ ਕਈ ਵਾਰ ਛੋਟਾ, ਕਈ ਵਾਰ ਵੱਡਾ, ਪਰ ਹੋਊਗਾ ਜ਼ਰੂਰ, ਅਗਰ ਅਸੀਂ ਇਸ ਚੀਜ਼ ਤੋਂ ਬਾਹਰ ਹੋ ਕੇ ਜਿਹੜੀ ਆਹ ਕੁਝ ਵੀ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.